ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਨੂੰ ਉਸ ਮਹਾਨ ਰੂਹ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਨਿਰੰਕਾਰੀਆਂ ਨੂੰ ਗੱਡੀ ਚਾੜ੍ਹਿਆ ਸੀਗਾ, ਸਰਦਾਰ ਖਜ਼ਾਨ ਸਿੰਘ ਜੀ। ਉਹ ਮਹਾਨ ਰੂਹ ਜਿਹੜੀ ਇੰਨੇ ਸੱਚੇ ਆ, ਦਿਲ ਦੇ ਇੰਨੇ ਸੱਚੇ ਆ ਕਿ ਉਹਨਾਂ ਦੇ ਸੱਚੇਪਣ ਨੂੰ ਦੇਖਦੇ ਹੋਏ ਲੱਖਾਂ ਹੀ ਲੋਕਾਂ ਨੇ ਪੋਤਰੀ ਧੀ ਧਿਆਣੀ ਦੇ ਵਿਆਹ ਦੇ ਲਈ ਪਤਾ ਨਹੀਂ ਕਿੰਨਾ ਲੱਖਾਂ ਰੁਪਈਆ ਠੱਗ ਲਿਆ। ਉਹ ਕਿੱਥੇ ਰੱਬ ਨੂੰ ਦੇਣਾ ਦਿਓਗੇ ਯਾਰ ਤੁਸੀਂ? ਥੋੜ੍ਹੀ ਬਹੁਤੀ ਸ਼ਰਮ ਕਰੋ। ਜੇਕਰ ਹਾਲੇ ਵੀ ਤੁਹਾਡੇ 'ਚ ਸ਼ਰਮ ਹੈਗੀ ਨਾ, ਜਿਹੜੇ ਜਿਹੜੇ ਲੋਕਾਂ ਨੇ ਪੈਸਾ ਠੱਗਿਆ ਆ, ਇਸ ਪਰਿਵਾਰ ਦੇ ਕੋਲ ਪਹੁੰਚਦਾ ਕਰ ਦਿਓ, ਨਹੀਂ ਤਾਂ ਰੱਬ ਤੁਹਾਨੂੰ ਕਦੇ ਮਾਫ ਨਹੀਂ ਕਰੇਗਾ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਇਹ ਗੱਲ ਧਿਆਨ ਦੇ ਨਾਲ ਸੁਣਿਓ, ਬਾਬਾ ਜੀ ਇਹਨਾਂ ਦੇ ਕੀ ਸੰਘਰਸ਼ ਸੀਗੀ, ਕੀ ਸਿੱਖ ਕੌਮ ਦੇ ਇਹਨਾਂ ਨੂੰ ਦੇਣ ਆ ਤੇ ਕਿੱਦਾਂ ਇਹਨਾਂ ਨਿਰੰਕਾਰੀਆਂ ਨੂੰ ਗੱਡੀ ਚਾੜ੍ਹਿਆ ਸੀਗਾ। ਤੇ ਬਾਬਾ ਜੀ, ਸਾਰੀ ਚੀਜ਼ ਆਪਣੀ ਵਿਸਤਾਰ ਦੇ ਨਾਲ ਦੱਸੋ ਕੈਮਰੇ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਖਜ਼ਾਨ ਸਿੰਘ ਕਾਦੀਆਂ ਵਾਲੇ।
ਬਾਬਾ ਜੀ, ਕੈਮਰੇ ਵੱਲ ਵੇਖ ਕੇ।
ਮੁਰਗੀ ਮਹੱਲਾ ਬਟਾਲਾ।
ਉਧਰ ਵੇਖ ਕੇ ਕੈਮਰੇ ਵੱਲ, ਹਾਂਜੀ।
ਹਾਲ ਮੁਰਗੀ ਮਹੱਲਾ ਬਟਾਲਾ। ਦਾਸ ਦੀ ਬੇਨਤੀ ਹੈ ਜੀ, ਸੰਨ 78 ਤੋਂ ਲੈ ਕੇ ਜਦੋਂ ਇਹ ਨਿਰੰਕਾਰੀ ਕਾਂਡ ਹੋਇਆ ਉੱਥੇ ਦਰਬਾਰ ਸਾਹਿਬ, ਜਦੋਂ 13 ਸਿੰਘ ਸ਼ਹੀਦ ਕੀਤੇ, ਉਦੋਂ ਤੋਂ ਲੈ ਕੇ ਤੇ ਹੁਣ ਸੰਨ 25 ਤੱਕ ਦਾਸ ਸਿੱਖ ਕੌਮ ਦੇ ਨਾਲ ਜੁੜਿਆ ਹੈ। ਤੇ ਦਾਸ ਨੇ ਉਸ ਵੇਲੇ ਕਾਦੀਆਂ ਦੇ ਨਿਰੰਕਾਰੀ ਭਵਨ ਬੰਦ ਕਰਵਾਏ ਸੀ। ਇੱਕ ਸਵਰਨ ਸਿੰਘ ਲਹਿਰੀ ਤੇ ਇੱਕ ਕਿਰਪਾਲ ਸਿੰਘ ਭਾਟੀਆ, ਇਹਨਾਂ ਨੂੰ ਸੋਧਾ ਲਾਇਆ, ਗੱਡੀ ਚਾੜ੍ਹਿਆ ਸੀ। ਤੇ ਇਹਦੇ ਸਬੰਧ ਵਿੱਚ ਮੈਂ ਜੇਲ੍ਹ ਵੀ ਕੱਟ ਆਇਆ ਤੇ ਚੱਡੇ ਵੀ ਪੜਵਾਏ, ਤਸ਼ੱਦਦ ਬੜਾ ਝੱਲਿਆ ਵਾਹਿਗੁਰੂ। ਤੇ ਮੇਰੇ ਨਾਲ ਜਗਰਾਜ ਸਿੰਘ ਵੀ ਰਹੇ ਨੇ ਤੇ ਬਾਕੀ ਸਿੰਘ ਵੀ ਜਿਹੜੇ ਚੜ੍ਹਦੀ ਕਲਾ ਵਾਲੇ, ਤੇ ਬਾਪੂ ਜਫਰਵਾਲ ਜੀ, ਸਵਰਨ ਸਿੰਘ ਜੀ ਅਤੇ ਹੋਰ ਅਨੇਕਾਂ ਸਿੰਘ ਮੇਰੇ ਨਾਲ ਜੇਲ੍ਹ 'ਚ ਰਹੇ ਨੇ, ਜਿਹਦੇ ਵਿੱਚ ਭਾਈ ਪੂਰਨ ਸਿੰਘ ਜੀ ਹੈੱਡ ਗ੍ਰੰਥੀ ਦਰਬਾਰ ਸਾਹਿਬ ਅਤੇ ਭਾਈ ਬਲਦੇਵ ਸਿੰਘ ਜੀ ਭੂਰੇ ਕੋਨੇ ਵਾਲੇ, ਇਹ ਵੀ ਮੇਰੇ ਨਾਲ ਅੰਮ੍ਰਿਤਸਰ ਜੇਲ੍ਹ ਵਿੱਚ ਰਹੇ।
ਬੜੀ ਵੱਡੀ ਕੁਰਬਾਨੀ ਹੈ ਜੀ ਤੁਹਾਡੀ। ਸਿੱਖ ਕੌਮ ਨੂੰ ਪੈਸਾ ਕੁਛ ਵੀ ਨਹੀਂ ਹੈ ਤੁਹਾਡੀ ਕੁਰਬਾਨੀ ਦੇ ਅੱਗੇ। ਪਰ ਲੇਕਿਨ ਜਿਹੜਾ ਲੋਕਾਂ ਨੇ ਤੁਹਾਡੀ ਧੀ ਧਿਆਣੀ ਦੇ ਵਿਆਹ ਵਾਸਤੇ ਪੈਸਾ ਠੱਗਿਆ ਆ, ਉਹ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਕੀ ਕਹਿਣਾ ਜੀ, ਉਹ ਜੇ ਉਹਨਾਂ ਨੇ ਠੱਗੀ ਕੀਤੀ ਹੈ ਤੇ ਵਾਹਿਗੁਰੂ ਆਪੇ ਉਹਨਾਂ ਨੂੰ ਕੋਈ ਸਜ਼ਾ ਦੇਗਾ, ਮੈਂ ਤੇ ਕੁਝ ਨਹੀਂ ਕਰ ਸਕਦਾ ਵਾਹਿਗੁਰੂ ਜੀ।
ਵਾਹਿਗੁਰੂ। ਫੇਰ ਵੀ ਹਲੇ ਤੁਹਾਡੇ 'ਚ ਥੋੜ੍ਹੀ ਬਹੁਤੀ ਸ਼ਰਮ ਹੈਗੀ ਆ। ਇਸ ਪਰਿਵਾਰ ਦੀ ਇੰਨੀ ਜ਼ਿਆਦਾ ਨਿਮਰਤਾ ਵੇਖ ਕੇ ਦਿਲ ਹੁਬ ਕੇ ਬਾਹਰ ਨੂੰ ਆਉਂਦਾ ਆ ਕਿ ਤੁਸੀਂ ਇੰਨਾ ਵੱਡਾ ਕਿੱਦਾਂ ਕਰ ਸਕਦੇ ਹੋ ਧੋਖਾ। ਜਿਸ ਤਰ੍ਹਾਂ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਨੇ ਇਹਨਾਂ ਦੀ ਕੁਰਬਾਨੀ ਦੇਖਦੇ ਹੋਏ, ਇਹਨਾਂ ਦੀ ਭਾਵੁਕ ਵੀਡੀਓ ਨੂੰ ਦੇਖਦੇ ਹੋਏ ਸਾਨੂੰ ਬਹੁਤ ਸੰਗਤਾਂ ਨੇ ਫੋਨ ਕੀਤੇ ਕਿ ਮਨਜੀਤ ਸਿੰਘ, ਇਸ ਪਰਿਵਾਰ ਬਾਰੇ ਵੈਰੀਫਾਈ ਕਰਕੇ ਦੱਸੋ ਸਾਨੂੰ।